ਇੱਧਰ ਖੂਹ ਜਿਹਾ ਬਣਾਇਆ ਹੋਇਆ ਆ ਇੱਕ, ਕਹਿੰਦੇ ਵੀ ਪੁਰਾਣੇ ਟਾਈਮ ਦੇ ਵਿੱਚ ਨਾ ਇਹਦੇ ਵਿੱਚ ਰੱਖ ਕੇ ਖਾਣਾ ਬਣਾਉਂਦੇ ਹੁੰਦੇ ਤੇ ਉਹ ਜਿਹੜੇ ਮਛੇਰੇ ਮਸ਼ੂਰੇ ਹੁੰਦੇ। ਬੱਚਿਆਂ ਦੀ ਸੇਫਟੀ ਪੂਰੀ ਹੈ ਬਿਲਕੁਲ। ਦੋਵੇਂ ਸਾਈਡ ਜੰਗਲ ਲੱਗਿਆ ਹੋਇਆ। ਰਸਮਨਾਂ ਨੇ ਇਹਨਾਂ ਨੂੰ ਪਤਾ ਨਹੀਂ ਪੱਤੇ ਜਿਹੇ ਕਿਆ ਪਾਏ ਆ, ਉਹ ਮੰਗਲੇ ਜਿਹੇ ਹੁਣ ਇਹਨਾਂ ਦੇ ਆਲੇ ਦੁਆਲੇ ਹੀ ਹੋ ਗਏ ਸਾਰੇ। ਕਿੱਥੇ ਜਾਣਾ ਫਿਰ, ਕਿੱਥੇ ਜਾਣਾ ਦੱਸ?
ਮੈਂ ਤਾਂ ਲਾਗੋ ਜਾਣਾ।
ਰ- ਇਹ ਬਾਈ ਜੋਬਨ ਕਹਿੰਦਾ ਲਾਗੋ ਤੇ ਜਾਣਾ ਮੈਂ, ਤੇ ਰਸਮ ਤੂੰ ਕਿੱਥੇ ਜਾਣਾ? ਰਸਮ ਰਸਮ ਕਹਿੰਦੀ ਪਾਰਕ ਜਾਣਾ, ਵੱਡੀ ਪਾਰਕ ਜਾਣਾ। ਜੋਬਨ ਕਹਿੰਦਾ ਲਾਗੋ ਤੇ ਜਾਣਾ।
ਮੈਂ ਲਾਗੋ।
ਆਗਾ ਦਸ ਗਿਣਦੇ ਆ, ਜਿਹਦੇ ਸਿਰ ਆ ਗਿਆ ਉਹ ਠੀਕ ਹੈ, ਉੱਥੇ ਜਾਊਂਗੇ। ਠੀਕ ਹੈ, ਠੀਕ ਹੈ। uno due tre quattro cinque sei sette otto nove dieci undici undici ਕਿਹਾ ਤਾ undici। ਹਾਂ ਉਹ ਜੀ ਫਾਈਨਲੀ ਡਿਸਾਈਡ ਹੋ ਗਿਆ ਲੜਾਈ ਲੜੂਈ ਕਰਕੇ ਦੋਹਾਂ ਦੀ। ਹੁਣ ਅਸੀਂ ਚੱਲੇ ਪਹਿਲਾਂ ਲਾਗੋ ਤੇ, ਫਿਰ ਜਾਣਾ ਅਸੀਂ ਪਾਰਕ ਦੇ ਵਿੱਚ, ਫਿਰ ਜਾਣਾ ਅਸੀਂ ਪਾਰਕ ਦੇ ਵਿੱਚ। ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਚੱਲੇ ਆਂ, ਦੁਪਹਿਰ ਦਾ ਟਾਈਮ ਅੱਜ, ਇਹ ਧੁੱਪ ਬਹੁਤ ਸੋਹਣੀ ਨਿਕਲੀ ਹੋਈ, ਦਿਨ ਬਹੁਤ ਸੋਹਣਾ ਲੱਗਿਆ ਤੇ ਮੈਨੂੰ ਵੀ ਕੰਮ ਤੋਂ ਛੁੱਟੀ ਸੀ, ਇਸ ਕਰਕੇ ਬੱਚਿਆਂ ਨੂੰ ਲੈ ਕੇ ਚੱਲੇ ਆਂ ਅਸੀਂ ਲੇਕ ਦੇ ਉੱਪਰ। ਉੱਥੇ ਝੂਟੇ ਝਾਟੇ ਲੱਗੇ ਹੋਏ ਬਹੁਤ ਸੋਹਣੇ, ਇਹਨਾਂ ਦਾ ਦੋ ਘੜੀ ਟਾਈਮ ਪਾਸ ਕਰਾਉਣ ਚੱਲੇ ਆ ਉੱਥੇ। ਤੇ ਅੱਜ ਮੈਨੂੰ ਛੁੱਟੀ ਦੀ ਛੁੱਟੀ ਕਰਕੇ ਮੈਂ ਕਿਹਾ ਚਲੋ ਛੁੱਟੀ ਦਾ ਲਾਹਾ ਲਈ ਜਾਵੇ। ਆਹ ਲਾਗੋ ਤੇ ਜਾਣਾ, ਛੁੱਟੀ ਦਾ ਲਾਹਾ ਲੈਣ ਲੱਗੇ ਹੁਣ ਅਸੀਂ। ਉਹ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪ੍ਰੋਪਰ ਲਾਗੋ ਦੇ ਉੱਪਰ। ਅੰਟਾ ਇਟਾਲੀਅਨ ਚ ਲਾਗੋ ਕਹਿੰਦੇ ਆ, ਉੱਦਾਂ ਇੰਗਲਿਸ਼ ਚ ਲੇਕ ਕਹਿੰਦੇ ਆਪਾਂ। ਹੁਣ ਤੁਹਾਨੂੰ ਇੱਥੇ ਲੇਕ ਦਿਖਾਉਂਦੇ ਆ। ਇਹ ਜਿਹੜੀ ਜਗ੍ਹਾ ਇਹ ਸਾਰਨਿਕੋ ਆ, ਸਾਡੇ ਘਰ ਤੋਂ ਜਾਣੀ ਕਿ ਤਕਰੀਬਨ ਵੀਹ ਕੁ ਮਿੰਟ ਦਾ ਰਸਤਾ, ਕਈ ਵਾਰ ਵੀਹ ਮਿੰਟ ਲੱਗਦੇ, ਕਈ ਵਾਰ ਪੱਚੀ ਲੱਗਦੇ, ਚਾ ਜ਼ਿਆਦਾ ਟ੍ਰੈਫਿਕ ਹੋਵੇ। ਬਹੁਤ ਸੋਹਣੀ ਲੋਕੇਸ਼ਨ ਹੈ, ਟੂਰਿਸਟ ਪਲੇਸ ਹੈ ਨਾ। ਜੇ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਆ ਤਾਂ ਬੇਝਿਜਕ ਹੋ ਕੇ ਆ ਸਕਦੇ ਆ। ਬਾਕੀ ਮੈਂ ਤੁਹਾਨੂੰ ਦਿਖਾਉਣਾ ਉਰੇ ਦੇ ਰੰਗ ਢੰਗ ਸਾਰੇ। ਤੇ ਜਿੱਥੇ ਪਾਰਕਿੰਗ ਲਾਈ ਆ, ਪਾਰਕਿੰਗ ਫ੍ਰੀ ਆਫ ਕਾਸਟ ਆ। ਜਿਹੜਾ ਮੈਂ ਤੁਹਾਨੂੰ ਦਿਖਾਉਣਾ ਇੱਥੇ ਸ਼ਿਪ ਜੀ ਲੱਗੀ ਹੋਈ ਹੈ, ਨਿਸ਼ਾਨੀ ਰੱਖ ਲਿਓ, ਉਹਦੇ ਬਿਲਕੁਲ ਲਾਗੇ ਹੀ ਹੈ ਪਾਰਕਿੰਗ।
ਪਾਪਾ,
ਉਹ ਸਾਹਮਣੇ ਦੇਖ ਰਹੇ ਜਿਹੜੀ ਸ਼ਿਪ ਜੀ, ਉਹ ਆ- ਆਉਣਾ ਇੱਧਰ ਨੂੰ ਐਕਸਿਟ ਕਰਨਾ ਤੇ ਆਹ ਸਾਹਮਣੇ ਪਾਰਕਿੰਗ ਹੈ, ਇਹ ਫ੍ਰੀ ਪਾਰਕਿੰਗ ਹੈ। ਜੇ ਆਪਾਂ ਥੱਲੇ ਲਾਉਂਗੇ ਤਾਂ ਥੱਲੇ ਪੈਸਿਆਂ ਵਾਲੀ ਹੈ। ਉਰੇ ਜਾਣੀ ਕਿ ਪੰਜ ਸੌ ਮੀਟਰ ਆ ਲੇਕ ਥੱਲੇ ਜਾਣ ਤੋਂ, ਪੰਜ ਸੌ ਵੀ ਨਹੀਂ ਹੈ ਕਿ ਥੋੜੀ ਹੋਵਾ।
ਉਹ
ਜੇ ਕਿਸਮਤ ਲੱਕੀ ਹੋਵੇ ਤਾਂ ਇੱਥੇ ਵੀ ਮਿਲ ਜਾਂਦੀ ਹੈ, ਨਹੀਂ ਥੱਲੇ ਤਾਂ ਵਾਧੂ ਪਾਰਕਿੰਗ ਹੈਗੀ ਆ। ਲੋ ਜੀ ਹੁਣ ਆਪਾਂ ਪਹੁੰਚ ਚੁੱਕੇ ਆ ਪ੍ਰੋਪਰ ਲੇਕ ਦੇ ਉੱਪਰ। ਇਹ ਸਾਈਡ ਬਾਰ ਵਗੈਰਾ ਆ ਗਈਆਂ। ਡੌਗੀ ਪਾਟਾ ਦੇਖੋ ਕਿੰਨਾ ਮੋਟਾ ਪਾਇਆ ਹੋਇਆ ਇਹਦੇ। ਲੋਕ ਇੰਜੋਏ ਕਰਦੇ ਹੋਏ ਕਾਫੇ ਕੋਫੇ ਪੀ ਰਹੇ ਬੈਠੇ, ਕਿਉਂਕਿ ਸਵੇਰ ਦੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਇਆ ਹਜੇ। ਲੋ ਜੀ ਬੱਚਿਓ ਘੁੰਮੋ ਇੱਥੇ, ਉਧਰ ਆ ਤੁਸੀਂ ਦੂਜੇ ਪਾਸੇ। ਉਹ ਉਹ ਵੀ ਜੋਬਨ ਨੇ ਜਾਣਾ ਪਾਰਕ ਦੇ ਵਿੱਚ। ਹੁਣ ਪਾਰਕ ਜਾਣਾ ਦੱਸ ਦੇ ਕਿਆ ਕਰਨਾ ਪਾਰਕ 'ਚ?
ਪਾਰਕ ਚ। ਪਾਰਕ ਚ ਹਨਾ ਉਹ ਜਿਹੜੇ ਲਾਗੋ ਦੇ ਪਿੱਛੇ ਹਨ, ਉਹਦੇ ਚ ਖੇਡਣਾ ਹੈ।
ਹਾਂ, ਖੇਡਣਾ ਹੈ? ਓਕੇ, ਚਲੋ ਆ ਜਾਓ ਫਿਰ, ਤੁਹਾਨੂੰ ਖਿਡਾਉਂਦੇ ਆ। ਯਾਰ ਬੜਾ ਵਧੀਆ ਲੱਗਦਾ ਇੱਥੇ ਪਸਿਆ ਤਾਜ਼ਾ ਕਰਨਾ ਸਵੇਰੇ ਸਵੇਰੇ। ਵਾਓ,
ਪਾਪਾ, ਮੈਨੂੰ ਪਤਾ ਕਾਸੇ ਪਾਣੀ ਚਮਕਦਾ।
ਤੁਸੀਂ ਆਲਾ ਦੁਆਲਾ ਚੈੱਕ ਕਰੋ ਮਾੜਾ ਜਿਹਾ ਇੱਥੇ ਦਾ। ਕਿੱਥੇ ਪੁੱਤ? ਹਾਂ, ਪਾਣੀ ਦਾ ਉਹ ਪੁੱਤ ਰਿਫਲੈਕਸ਼ਨ ਪੈਂਦੀ ਸੂਰਜ ਦੀ, ਜਾਂ ਸੂਰਜ ਪੈਂਦਾ ਨਾ ਪਾਣੀ ਤੇ ਫੇਰ ਚਮਕਦਾ ਉਹ।
ਜੋਨ ਰੀਨੀ
ਐਦਾਂ ਦੀ ਗੱਲਬਾਤ ਆ ਬਾਈ, ਪੂਰਾ ਸਕੂਨ ਹੈ ਨਾ, ਇੱਕ ਨੰਬਰ ਗੱਲਬਾਤ ਆ।
ਉਹ ਦੇਖੋ,
ਸਾਰੀ ਲੇਕ ਦੇਖਣ ਵਾਲੀ ਆ ਇਹ।
ਦਿਖਦੀ ਹੈ
ਕਈ ਵਾਰ ਆ ਚੁੱਕੇ ਸੀ ਇੱਥੇ, ਇੱਕ ਦੋ ਬਲੌਗ ਪਹਿਲਾਂ ਵੀ ਬਣਾਏ ਹੋਏ ਮੈਂ ਇੱਥੇ। ਦੇਖ ਕੇ ਪੁੱਤ ਕਿਆ ਚੀਜ਼ ਆ?
ਨੰਬਰੀਨੀ ਅਨਾ ਇੱਥੇ ਪਾਲ
ਹਾਂ, ਤੈਨੂੰ ਪਤਾ ਲੱਭ ਵੀ ਗਏ।
ਪਾਲ ਪਾਲ
ਆ ਜਾਓ, ਆ ਜਾਓ, ਮੇਰੇ ਨਾਲ ਨਾਲ ਰਹਿਣਾ ਪੁੱਤ, ਠੀਕ ਆ।
ਉਹ ਦੂਜਾ
ਦੋ ਬੰਨੇ ਮਾਰ ਤੇ ਛਿੱਕ, ਕਹਿੰਦੇ ਪਾਪਾ ਬਹਿ ਜਾਓ। ਜਿੱਦਾਂ ਘਰੇ ਨਹੀਂ ਕਈ ਵਾਰ ਕਹਿੰਦੇ ਨੇ ਨਾ ਯਾਦ ਆ ਗਿਆ ਪਾਪਾ, ਕਹਿੰਦਾ ਛਿੱਕ ਮਾਰਦੀ ਕਿ ਬਹਿ ਜਾਓ, ਹੁਣ ਇੱਥੇ ਬੈਠਣਾ।
ਪਾਪਾ, ਪਾਪਾ, ਇੱਥੇ ਆਪਣੀ ਦੀ ਨਾਈ ਨਹੀਂ ਤੇ ਆਪਾਂ ਇੱਥੇ ਮੰਮਾ ਨੇ ਕਦੀ ਨਾਈ ਨਹੀਂ ਤੇ
ਹਾਂ ਹਾਂ, ਆਏ ਬਰੋ ਇੱਕ ਵਾਰ, ਉਹ ਕਿੰਨੇ ਵਾਰ ਤਾਂ ਲਿਆ ਆਪਾਂ।
ਉਹ ਆ ਜਾ Green light best. Green light.
Doggy ਦੇਖੋ ਛੋਟੇ ਛੋਟੇ ਜਮਾਂ ਹੀ ਬਿਲਕੁਲ
ਓਹੋ,
ਇੱਕ ਦੂਏ ਨੂੰ ਦੇਖ ਦੇਖ ਕੇ ਭੌਂਕਣ ਲੱਗੇ ਵੇ ਆ। ਵਾਹ ਰਸਮ, ਤੈਨੂੰ ਨਹੀਂ ਕੁਝ ਵੀ ਕਹਿੰਦੇ ਉਹ, ਟੈਨਸ਼ਨ ਨਾ ਲੈ।
ਉਹ ਮੇਰੇ ਤਿੰਨ
ਮੇਰਾ ਇੱਥੇ ਮੇਨ ਆਉਣ ਦਾ ਕਾਰਨ ਅੱਜ ਇਹ ਸੀ, ਇੱਥੇ ਇੱਕ ਫੈਸਟੀਵਲ ਹੋਣਾ ਸੀ ਮਿਊਜ਼ਿਕ ਵਾਲਾ, ਪਰ ਉਹ ਮੈਂ ਥੋੜਾ ਜਿਹਾ ਇਨਫੋਰਮੇਸ਼ਨ ਗਲਤ ਮਿਲੀ ਆ, ਉਹ ਹੋ ਲਿਆ ਕਹਿੰਦੇ ਇਹ ਨਵੇਂ ਸਾਲ ਤੋਂ ਬਾਅਦ, ਯਾਨੀ ਕਿ ਉਹ ਤੋਂ ਬਾਅਦ ਜਿਹੜਾ ਅਗਲਾ ਸੈਚਰਡੇ ਆਇਆ ਸੀ ਉਹਨੂੰ ਹੋ ਲਿਆ।
ਕਿਹੜੇ ਘਰ ਆਇਆ
ਉਹ ਮੈਨੂੰ ਮੁੰਡਾ ਕਹਿੰਦਾ ਅੱਜ ਵੀ ਆ ਉੱਥੇ, ਪਰ ਅੱਜ ਹੈ ਨਹੀਂ ਉਰੇ। ਚਲੋ ਖੈਰ, ਦੁਪਹਿਰ ਨੂੰ ਹੋਣਾ ਸੀ ਉਹ ਇੱਕ ਡੇਢ ਵਜੇ ਸਟਾਰਟ, ਦੋ ਤਿੰਨ ਘੰਟੇ ਦਾ ਸੀ ਫੈਸਟੀਵਲ, ਬਹੁਤ ਰੌਣਕ ਮੇਲਾ ਹੁੰਦਾ ਉਹ।
ਤੈਨੂੰ ਪਤਾ ਪਰ ਹੋ ਪਹਿਲਾਂ
ਮੈਂ ਮੇਨ ਉਹਦੇ ਕਰਕੇ ਆਇਆ ਸੀ।
ਤੇ ਇੱਕ ਹੋਰ ਡੱਗੀ ਦੀ
ਨਹੀਂ ਪੁੱਤ, ਇਹ ਨਹੀਂ ਕੁਝ ਵੀ ਦੇਖਣਾ ਹੈਗਾ ਰਸਮ, ਨਹੀਂ ਦੇਖਣਾ ਪੁੱਤ, ਇਹ ਚ ਪੈਸੇ ਪੈਣੇ ਆ ਜੇ ਫੇਰ ਦੇਖਦਾ। ਪੈਸਾ ਹੈ ਨਹੀਂ ਮੈਨੂੰ ਇੱਥੇ ਨਹੀਂ ਹੈਗੇ ਮੇਰੇ ਕੋਲ, ਤੁਹਾਨੂੰ ਪਤਾ ਰੱਬ ਤੋਂ। ਇਹ ਹੈ ਜੀ ਸਾਰਨਿਕ ਦਾ ਬੋਟ ਪੁਆਇੰਟ। ਇੱਥੋਂ ਆਪਾਂ ਨੂੰ ਸ਼ਿੱਪਾਂ ਵਗੈਰਾ ਮਿਲ ਜਾਣੇ ਸਾਰੀ ਲੇਕ ਤੇ ਜਾਣ ਵਾਸਤੇ, ਜਿੱਥੇ ਮਰਜ਼ੀ ਚਲੇ ਜਾਓ ਤੁਸੀਂ ਇੱਥੋਂ ਬੋਟ ਫੜ ਕੇ। ਵਾਪਸ ਵਾਪਸ ਲੈ ਵੀ ਇੱਥੇ ਆਉਂਦੀ ਹੈ ਤੇ ਇੱਥੋਂ ਜਾ ਕੇ ਹੋਰ ਆਪਣੇ ਇੱਕ ਆਈਲੈਂਡ ਵੀ ਉਹਦੇ ਉੱਪਰ ਵੀ ਲੈ ਕੇ ਜਾਂਦੀ ਹੈ। ਜੇ ਕਿਸੇ ਨੇ ਜਾਣਾ ਤਾਂ ਇੱਥੋਂ ਜਾ ਸਕਦਾ। ਸ਼ਾਇਦ ਪੁੱਤ ਇਹੀ ਤਾਂ ਉਹ ਮੈਨੂੰ ਲੱਗਦਾ ਜਿਹੜਾ ਛੇ ਜਨਵਰੀ ਜਨਵਰੀ ਤੱਕ ਤਾਂ ਹੁਣ ਦਸੰਬਰ ਛੇ ਜਨਵਰੀ ਹੋਰ ਤਾਂ ਪੁੱਤ ਉਹ ਆ ਨਹੀਂ ਤਾਂ ਹੈਗਾ।
ਮੈਨੂੰ ਪਤਾ ਹੈ। ਜੋਨੀ ਤੇਰੇ ਪਿੱਛੇ ਦੇਖ।
ਆ ਜਾ ਪੁੱਤ ਓਏ। ਲੇਕ ਤੇ ਘੁੰਮਣ ਵਾਸਤੇ ਇਹਨਾਂ ਨੇ ਆਹ ਪਾਸੇ ਜਿਹਾ ਬਹੁਤ ਸੋਹਣਾ ਬਣਾਇਆ ਵਾ, ਕਾਫੀ ਚੌੜਾ ਵੀ ਆ ਇਹ ਤੇ ਕਾਫੀ ਲੰਬਾ ਵੀ ਆ। ਇਹ ਬਹੁਤ ਬੈਨੀਫਿਟ ਆ, ਲਾਗ ਲਾਗ ਗੱਡੀਆਂ ਚੱਲਦੇ, ਸੜਕ ਵੱਖਰੀ ਕਰੀ ਵੀ ਆ ਤੇ ਪੈਦਲ ਚੱਲਣ ਵਾਲੇ ਵਾਸਤੇ ਵੱਖਰਾ, ਬਹੁਤ ਵਧੀਆ ਚੀਜ਼ ਆ। ਹਾਂ ਪੁੱਤ,
ਪਾਪਾ, ਸਿੱਧਾ ਫਿਰ ਡੱਗੀ ਜਾਂਦਾ।
ਉਹ ਡੌਗੀ ਦਾ ਉਰੇ ਵਾਧੂ ਆ ਪੁੱਤ ਹੁਣ। ਹਾਂ
ਆ ਤੇਰੇ ਕਹਿੰਦੇ ਡੱਗੀ ਖੁੱਲਿਆ ਕੋਈ ਨਾ ਫਿਰ ਰਹਿਣ, ਉਹ ਆਪਣਾ ਥੋੜੀ ਆ ਕਿੱਦਾਂ ਦਾ।
ਹਾਂ ਹਾਂ, ਓ ਯਾਰ ਇਹਨਾਂ ਨੂੰ ਠੰਡ ਨਹੀਂ ਲੱਗਦੀ ਹੈ ਨਾ, ਦੇਖ ਲਓ। ਇਹ ਬਾਰਾਂ ਮਹੀਨੇ ਤੀਹ ਦਿਨ ਪਾਣੀ 'ਚ ਰਹਿੰਦੇ ਆ। ਤੂੰ ਕਾਹਦੇ ਕਿ ਚੀਚੇ ਲਈ ਜਾਣਾ ਉੱਪਰ? ਇਹ ਪੁੱਤ ਚੱਲੀਏ ਹੁਣ ਗਾਹਾਂ ਨੂੰ। ਪਾਣੀ ਉਹ ਠੰਡਾ ਪਾਣੀ ਪਿਆ ਪੁੱਤ, ਉਹ ਪੀ ਲਾ ਥੋੜਾ ਜਿਹਾ, ਪੀ ਲਾ ਫਿਰ, ਪੀ ਲਾ ਇੱਕੜੇ ਮੂੰਹ ਲਾ ਕੇ ਉੱਪਰ।
ਕਿੱਦਾਂ
ਆ ਟੂਟੀ ਹੈਗੀ ਤਾਂ ਪੁੱਤ ਇੱਧਰ। ਠੰਡਾ ਹੋਣਾ ਪੁੱਤ, ਮਾੜਾ ਮੂੰਹ ਗਿੱਲਾ ਕਰ ਲਓ ਬਸ, ਉਦਾਂ ਹੀ ਠੰਡ ਲੱਗੂਗੀ ਨਹੀਂ।
ਠੰਡਾ ਹੈ।
ਬਸ ਚੱਲ ਰਸਮ ਬਸ ਕਰ ਪੁੱਤ। ਹਾਂ, ਉਰੇ ਆਈਸਕ੍ਰੀਮ ਦੀ ਦੁਕਾਨ ਆ, ਉਹਦਾ ਨਾਮ ਲਿਖਿਆ ਹੋਇਆ ਜਲਤਰੀਆ ਲਾਗਾਤਾ। ਕਮਾਲ ਆ ਵੀ। ਬੰਦ ਪਈਆਂ ਹੁਣ ਵੈਸੇ ਕਿਉਂਕਿ ਸਰਦੀ ਬਹੁਤ ਆ। ਇਹ ਖੁੱਲਣੇ ਗਾਹਾਂ ਅਪ੍ਰੈਲ ਚ ਜਾਂ ਮਾਰਚ ਦੇ ਐਂਡ ਚ। ਹਟ ਜਾ ਪੁੱਤ, ਇਦਾਂ ਨਹੀਂ ਆਉਣਾ ਉਹਨਾਂ ਨੇ। ਠੰਡ 'ਚ ਮਰ ਗਿਆ ਪੁੱਤ ਕਬੂਤਰ ਵਿਚਾਰਾ। ਚਲੋ
ਇੱਧਰ ਹੋ ਜਾਓ, ਆ ਜਾਓ ਥੱਲੇ।
ਨਾ ਛੇੜ ਪੁੱਤ, ਮਰ ਗਿਆ ਵਾ ਉਹ, ਮਰ ਗਿਆ ਠੰਡ 'ਚ। ਲੋ ਜੀ, ਬੱਚਿਆਂ ਦੀ ਪਾਰਕ ਮਿਲ ਗਈ ਬੱਚਿਆਂ ਨੂੰ। ਤੇ ਹੁਣ ਪਾਪਾ ਕੌਣ ਤੇ ਹੋਰ ਕੌਣ, ਉਹ ਲੰਘ ਗਏ ਹੁਣ ਭੱਜ ਗਏ। ਪਾਰਕ ਵੀ ਬੜੀ ਸੋਹਣੀ ਆ, ਲੇਕ ਦੇ ਕਿਨਾਰੇ ਤੇ ਬਣਾਈ ਹੋਈ ਆ, ਵਧੀਆ ਲੋਕੇਸ਼ਨ ਤੇ ਐਨ ਫੁੱਲ। ਹੁਣ ਇਹਨਾਂ ਨੂੰ ਇੱਥੇ ਖਿਲਾ ਕੇ ਘੰਟਾ ਕੁ ਤੇ ਬਾਕੀ ਦੀ ਅਪਡੇਟ ਤੁਹਾਨੂੰ ਦਿੰਦਾ ਬਾਅਦ ਦੇ ਵਿੱਚ। ਦਿਨ ਹੈਗਾ ਅੱਜ ਸ਼ਨੀਵਾਰ ਦੋ ਹਜ਼ਾਰ ਪੱਚੀ, ਮਹੀਨਾ ਜਨਵਰੀ ਦਾ ਚੱਲ ਰਿਹਾ। ਜੇਕਰ ਤੁਸੀਂ ਲੇਕ ਇਜ਼ੋਏ ਤੇ ਆਉਣਾ ਤੇ ਸਾਰਨਿਕੋ ਸਾਈਡ ਆਉਣਾ ਇੱਧਰ, ਸਾਰਨਿਕੋ ਤੇ ਗਾਹਾਂ ਨੂੰ ਸਾਰੀਆਂ ਲੋਕੇਸ਼ਨਾਂ ਜਿੰਨੀਆਂ ਸਾਰੀਆਂ ਦੇਖਣ ਵਾਲੀਆਂ। ਜੇ ਆਪਾਂ ਮਿਲਾਨ ਸਾਈਡ ਤੋਂ ਆ ਰਹੇ ਹਾਂ ਤਾਂ ਆਪਾਂ ਨੂੰ ਇੱਕ ਘੰਟਾ ਦਸ ਕੁ ਮਿੰਟ ਦੀ ਵਾਟ ਤੇ ਆਪਾਂ ਨੂੰ ਇਹ ਲੋਕੇਸ਼ਨ ਮਿਲ ਜਾਂਦੀ ਹੈ। ਮਿਲਾਨ ਤੋਂ ਤਕਰੀਬਨ ਇੱਕ ਘੰਟਾ ਲੱਗਦਾ ਤੇ ਸਾਰੀ ਉਹ ਲੇਕ ਦੇਖਣ ਵਾਲੀ ਹੈ। ਉੱਦਾਂ ਇਹ ਲੇਕ ਨੂੰ ਲੇਕ ਇਜ਼ੋਏ ਵੀ ਕਹਿ ਦਿੰਦੇ ਆਪਾਂ। ਇਜ਼ੋਏ ਇੱਕ ਉੱਦਾਂ ਸ਼ਹਿਰ ਵੀ ਹੈ ਇੱਥੇ, ਸ਼ਹਿਰ ਦਾ ਨਾਮ ਵੀ ਇਜ਼ੋਏ ਹੈ। ਤੇ ਜਿੰਨੇ ਵੀ ਸ਼ਹਿਰ ਆ ਸਾਰੇ ਇਹ ਲੇਕ ਦੇ ਨਾਲ ਨਾਲ ਸਾਰੇ ਜਿਹੜੇ ਵਸੇ ਹੋਏ ਆ, ਸਾਰੇ ਦੇਖਣ ਵਾਲੇ, ਸਾਰੇ ਸੋਹਣੇ ਬਣਾਏ ਹੋਏ ਆ, ਐਂ ਜਾਣੀ ਕਿ ਟੂਰਿਸਟ ਪਲੇਸ ਇੱਕ ਤਰ੍ਹਾਂ ਦੀ। ਜਦੋਂ ਆਪਾਂ ਸ਼ਿਪਾਂ ਦੇ ਵਿੱਚ ਬੈਠ ਕੇ ਜਾਂਦੇ ਹਾਂ ਤਾਂ ਸਾਰੀ ਲਾਗੋ ਦੀ ਆਪਾਂ ਨੂੰ ਇਹ ਇਹ ਸ਼ਿਪ ਦੇ ਵਿੱਚ ਘੁਮਾਉਂਦੇ ਆ। ਤੇ ਟਿਕਟ ਵੀ ਕੋਈ ਜ਼ਿਆਦਾ ਨਹੀਂ ਹੁੰਦੀ, ਦਸ ਪੰਦਰਾਂ ਯੂਰੋ ਮੈਕਸੀਮਮ ਟਿਕਟ ਹੁੰਦੀ ਆ। ਡਿਪੈਂਡ ਕਰਦਾ ਆਪਾਂ ਕਿੰਨੇ ਟਾਈਮ ਦੀ ਲੈਣੀ ਆ। ਜੇ ਆਪਾਂ ਸਾਰੇ ਦਿਨ ਦੀ ਲੈਣੀ ਆ, ਸਾਰੇ ਦਿਨ ਦੀ ਮਿਲ ਜਾਂਦੀ ਆ। ਜਾਣੀ ਕਿ ਸਾਰਾ ਕੁਝ ਬਹੁਤ ਸੌਖਾ ਅਵੇਲੇਬਲ ਹੋ ਜਾਂਦਾ ਇੱਥੇ। ਤੇ ਜੇ ਕੋਈ ਮੇਰਾ ਵੀਰ ਆਉਣਾ ਚਾਹੁੰਦਾ ਤਾਂ ਬੇਝਿਜਕ ਹੋ ਕੇ ਆ ਸਕਦਾ। ਦਸ ਗਿਆਰਾਂ ਵਜੇ ਆਪਣਾ ਇੱਥੇ ਪਹੁੰਚੋ, ਤਿੰਨ ਚਾਰ ਤਿੰਨ ਚਾਰ ਵਜੇ ਤੱਕ ਐਨ ਆਪਾਂ ਫੁੱਲ ਇੰਜੋਏ ਕਰ ਸਕਦੇ ਹਾਂ। ਦੇਖੋ ਜਿਹੜਾ ਉਹ ਵਾਲਾ ਪੌਣ ਤੇ ਸਾਰਾ ਲੇਕ ਦੇ ਵਿੱਚ ਜਾਂਦਾ, ਸਾਰਾ ਦੇਖਣ ਨੂੰ ਮਿਲਦਾ। ਆਪਾਂ ਇਹਦੀ ਵੀ ਬਾਅਦ ਚ ਤੁਹਾਨੂੰ ਦਿਖਾ ਦਿੰਦੇ ਮਾੜੀ ਜੀ, ਪਿਛਲੇ ਪਿਛਲੇ ਵਲੌਗ 'ਚ ਵੀ ਮੈਂ ਪਾਇਆ ਹੋਇਆ ਇਹ, ਤੇ ਥੋੜਾ ਜਿਹਾ ਇਹ 'ਚ ਵੀ ਪਾ ਦੂੰਗਾ ਹਨਾ। ਬਹੁਤ ਸੋਹਣੀ ਬਣ- ਬਣਾਈ ਹੋਈ ਹੈ ਸਾਰੀ ਇਹ, ਜੰਗਲ ਦੇ ਵਿੱਚ ਨੂੰ ਹੋ ਕੇ ਫੇਰ ਵਾਪਸ ਨਿਕਲ ਆਉਂਦੀ ਬਾਹਰ। ਪਿੱਛੇ ਰੰਗ ਬਰੰਗੇ ਘਰ ਤੇ ਵਿੱਚ ਰੰਗ ਬਰੰਗੀ ਪਾਰਕ ਤੇ ਉਹਦੇ ਵਿੱਚ ਰਸਮ ਤੇ ਜੋਬਨ ਤੇ ਬਾਕੀ ਬੱਚੇ ਪੂਰਾ ਆਪਣੇ ਬਚਪਨ ਦਾ ਆਨੰਦ ਲੈਂਦੇ ਹੋਏ।
ਚੱਲਦਾ ਉੱਪਰ ਆ ਜਾ।
ਬਚਪਨ ਬਚਪਨ ਹੁੰਦਾ, ਜਦੋਂ ਇਹਨਾਂ ਨੇ ਵੱਡੇ ਹੋ ਜਾਣਾ ਫਿਰ ਬਚਪਨ ਬਹੁਤ ਮਿਸ ਕਰਨਾ।
ਥੱਲੇ ਨੇ ਕਰ ਲੈਣਾ, ਉਰੇ ਖੜੇ ਰਹੋ।
ਹਾਂ ਪੁੱਤ, ਕਰ ਲੋ ਕਰ ਲੋ। ਝੂਟੇ ਵੀ ਬਹੁਤ ਯੂਨੀਕ ਜਿਹੇ ਲਾਏ ਹੋਏ ਇਹਨਾਂ ਨੇ, ਬਹੁਤ ਤਰ੍ਹਾਂ ਦੇ। ਅੱਜ ਸਾਡੇ ਘਰੇ ਰੌਲਾ ਪੈ ਗਿਆ। ਰਸਮ ਕਹਿੰਦੀ ਮੈਂ ਵੱਡੀ ਪਾਰਕ ਜਾਣਾ, ਸਾਈਕਲ ਹੀ ਚਲਾਉਣੀ ਆ। ਜੋਬਨ ਕਹਿੰਦਾ ਮੈਂ ਲਾਗੋ ਤੇ ਜਾਣਾ ਸੀ। ਇੱਕ ਟ੍ਰੇਨ ਜੀ ਹੁੰਦੀ ਸੀ ਪਹਿਲਾਂ, ਉਹ ਹੈਗੀ ਪਿੱਛੇ, ਉਹ ਟ੍ਰੇਨ ਜੀ ਵਾਲੀ ਗਰਾਰੀ ਫਸੀ ਵੀ ਦੀ ਇਹਦੇ, ਉਹ ਕਰਕੇ ਕਹਿੰਦਾ ਵੀ ਆਉਣਾ ਸੀ। ਹਾਂ ਪੁੱਤ ਦੇ, ਹਾਂ ਹਾਂ ਚੱਲ ਦਿਖਾਉਣਾ ਮੈਂ। ਬਰਾਵੀਸੀਮਾ, ਬਹੁਤ ਵਧੀਆ ਐਕਟੀਵਿਟੀਆਂ ਪੁੱਤ ਇਹ। ਹਾਂ, ਤੂੰ ਕਿੱਧਰੋਂ ਨਿਕਲਿਆ ਲੰਗੂਰ? ਲੈ
ਸੀਨੀਆ ਕਰਦਾ ਹੁੰਦਾ।
ਛੀਵੀਂ ਆ ਤੂੰ, ਛੀਵੀਂ ਹੀ ਆ ਤੂੰ ਕਿਆ ਹੈ?
ਸੀਨੀਆ।
ਉੱਪਰ ਖੜ ਦੋ। ਹਾਂ, ਹੁਣ ਘੁੰਮ। ਹਾਂ, ਘੁੰਮੀ ਚੱਲ, ਘੁੰਮੀ ਚੱਲ। ਹਾਂ, ਏਦਾਂ ਘੁੰਮ। ਚੱਲਦੇ ਪੁੱਤ, ਚੱਲਦੇ ਹਾਂ। ਲੋ ਜੀ, ਬੱਚਿਆਂ ਨੂੰ ਐਕਟੀਵਿਟੀ ਬਹੁਤ ਕਰਨ ਨੂੰ ਗਰਮੀ ਗਰਮੀ ਹੋ ਗਏ ਇਹ। ਟੋਪੀਆਂ ਟੋਪੀਆਂ ਲਾਤੀਆਂ, ਜਾਕੇ ਜੁਕੇ ਖੋਲਤੇ ਇਹਨਾਂ ਨੇ। ਚਲੋ ਜੋ ਮੈਂ ਤੈਂ ਨਹੀਂ ਖੋਲਣਾ, ਬਾਹਰ ਰੱਖ ਪੁੱਤ। ਚੱਲ ਪੁੱਤ, ਚੱਲ ਚੱਲ। ਆਹ ਟ੍ਰੇਨ ਕਰਕੇ ਰੌਲਾ ਪਾਇਆ ਪਤਾ ਨੇ। ਆਹ ਟ੍ਰੇਨ 'ਚ ਬੈਠਣ ਆਉਣਾ ਤੈਨੇ, ਟ੍ਰੇਨ 'ਚ ਬੈਠ ਕੇ ਆਉਣਾ। ਜਿਹੜੀ ਕਹਿੰਦਾ ਲਾਗੋ ਪਰ ਟ੍ਰੇਨ ਖੜੀ ਹੈ, ਬੈਠ ਕੇ ਟ੍ਰੇਨ 'ਚ ਹੁਣ। ਉਹ ਵੀ ਟ੍ਰੇਨ 'ਚ ਲਟੇਰੇ ਆ ਗਏ। ਓਹ ਬੱਲੇ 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 ਬੱਲੇ, ਥੱਲੇ ਆ ਜਾ, ਥੱਲੇ ਲਟੇਰੇ ਜੀ, ਥੱਲੇ ਆ ਜਾਓ।
ਦੇਖੋ ਮੇਰਾ ਫੋਨ।
ਇੱਧਰ ਨੂੰ ਉਤਰ ਪੁੱਤ, ਤੂੰ ਕਿਹੜੇ ਮੰਨਣੀ ਹੁੰਦੀ ਮੇਰੇ, ਇੱਧਰ ਨੂੰ ਉਤਰ ਜਾ। ਆ ਓਕੇ, ਠੀਕ ਹੈ। ਉਹ ਬੈਲੋ ਆਈ, ਇਹ ਤਾਂ ਬੈਲੋ ਬਹੁਤ ਆ। ਹਾਂ ਦੇਖ ਉਹ ਬਈ, ਹੁਣ ਲੱਗ ਗਈ ਬੱਚਿਆਂ ਨੂੰ ਭੁੱਖ। ਹੁਣ ਇੱਥੇ ਉੱਦਾਂ ਲਾਗ ਐਮ ਡੀ ਮਾਰਕੀਟ ਵੀ ਆ, ਕੋਨਾਡ ਵੀ ਹੈਗੀ ਆ। ਜੇ ਕੋਈ ਪਿਸਰੀਆ ਹੋਇਆ ਤਾਂ ਪਿਸਰੀ ਤੇ ਬੈਠਦੇ ਆ। ਹੁਣ ਖਾਂਦੇ ਆ ਕੋਈ, ਭੁੱਖ ਲੱਗੀ ਮੈਨੂੰ ਵੀ ਆਪ ਲੱਗਿਆ ਸੀ। ਜਦੋਂ ਘੁੰਮਣ ਫਿਰਨ ਆਉਂਦੇ ਆ ਨਾ, ਫਿਰ ਭੁੱਖ ਹੋਰ ਵੀ ਜ਼ਿਆਦਾ ਲੱਗਦੀ ਹੈ, ਪਤਾ ਨਹੀਂ ਕੀ ਬਾਤ ਆ ਬਾਈ। ਹੁਣ ਅਸੀਂ ਜਾ ਰਹੇ ਹਾਂ ਪੁਲ ਦੇ ਉੱਪਰ, ਦੋਨੇ ਸਾਈਡ ਲੇਕ ਆ ਸਾਡੇ ਇੱਧਰ। ਪ੍ਰਾਤੀਕੋ ਪ੍ਰਾਤੀਕੋ ਚ ਪੈਂਦਾ ਸੀ ਪਿਸਰੀਆ, ਸਾਰਨੀਕੋ ਖਤਮ ਹੋ ਜਾਂਦਾ ਇੱਥੇ। ਪ੍ਰੇਗੋ। ਆਪਾਂ ਨੂੰ ਇੱਥੇ ਮਿਲ ਗਈ ਹੈ ਐਮ ਡੀ ਮਾਰਕੀਟ, ਜਿਹੜਾ ਉਹ ਜਿਹੜਾ ਪੁਲ ਲੰਘ ਕੇ ਉਹਦੇ ਸਾਹਮਣੇ ਬਿਲਕੁਲ। ਹੁਣ ਇੱਥੋਂ ਦੇਖਦੇ ਪਕਾਚੇ ਵਗੈਰਾ ਲੈਂਦੇ ਆ, ਨਹੀਂ ਸੈਂਡਵਿਚ ਵਗੈਰਾ ਲੈ ਲਾਂਗੇ। ਹੁਣ ਇੱਥੋਂ ਲੈ ਕੇ ਬੱਚੇ ਨੂੰ ਖਿਲਾਉਂਦੇ ਆ, ਨਾਲੇ ਆਪ ਖਾਂਦੇ ਆ। ਚਲੋ ਚਲੋ, ਕਰੇਲੋ ਜਗਾ ਚੱਕ ਲੈ ਕੇ ਕੱਢ ਲੈ ਰਸਮ, ਇੱਕ ਕਰੇਲੋ ਕੱਢ ਲੈ ਪੁੱਤ।
ਪੀਸ ਕਿੱਥੇ ਆ?
ਉਹ ਪੀਸ ਹੀ ਦਿੰਨੇ ਆ, ਖੜ ਤੇ ਜਾ, ਥਾਂ ਤੇ ਲੈ ਲੈ।
ਉੱਪਰ ਨਾ ਵੀ।
ਆ ਜਾ ਬਾਈਕ ਬਹੁਤ ਆ ਜੋਬਨ ਬਸ। ਸਾਹਮਣੇ ਉਹ ਟ੍ਰੇਨ ਦੇਖ ਰਹੇ ਹੋ ਨਾ ਲੱਕੜ ਦੀ, ਉਹ ਬਹੁਤ ਕਿੰਨੀ ਸਾਲਾਂ ਪੁਰਾਣੀ ਆ ਉਹ, ਤਕਰੀਬਨ ਅਠਾਰਾਂ ਸੌ ਦੇ ਲਾਗੇ ਛਾਗੇ ਦੀ ਆ ਉਹ, ਅਠਾਰਾਂ ਸੌ ਨੱਬੇ ਨੱਬੇ ਦੇ।
ਉਹ ਥੋਮਸ ਆ।
ਹੈਂ ਥੋਮਸ ਆ ਉਹ, ਓਕੇ।
ਉਹ ਥੋਮਸ ਆ।
ਪਹਿਲਾਂ ਇੱਧਰ ਨੂੰ ਵੀ ਮਤਲਬ ਲਾ ਰੇਲਵੇ ਸਟੇਸ਼ਨ ਹੋਣਾ ਬੜਾ, ਤੇ ਇਹ ਸਾਈਡ ਨੂੰ ਵੀ ਟ੍ਰੇਨਾਂ ਆਉਂਦੀਆਂ ਹੋਣੀਆਂ ਪਹਿਲਾਂ, ਹੁਣ ਜਾਣੀ ਕਿ ਬੰਦ ਕਰਤੀਆਂ ਸ਼ਾਇਦ।
ਚੱਲਿਆ। ਥੋਮਸ ਆ
ਹੁਣ ਸਮਾਨ ਚੱਕਿਆ ਹੋਇਆ ਸੀ ਨਾਲ ਜਿਹੜਾ ਐਮਡੀ ਚ ਲਿਆ ਖਾਣ ਪੀਣ ਦਾ। ਹੁਣ ਇੱਧਰ ਮੈਂ ਆਏ ਵੀ ਤਾਂ ਗੇੜਾ ਕੱਢ ਚੱਲਦੇ ਇੱਧਰੋਂ। ਜਿਹੜੀ ਸਾਈਡ ਐਮਡੀ ਉਹ ਸਾਈਡ ਆ ਚੀਜ਼ ਵੀ ਜਿਹੜਾ ਪੌਂਤੇ ਜਿਹਾ ਬਣਿਆ ਵਾ ਲੇਕ ਦੇ ਵਿੱਚ ਮੋਟਾ ਮੋਟਾ, ਤੁਹਾਨੂੰ ਉਹ ਦਿਖਾ ਦਿੰਨੇ ਆ। ਤਾਸੋ ਦੀ ਬੋਸਕੋ, ਜਾਣੀ ਕਿ ਇਹ ਪਾਰਕ ਹੈ, ਜੰਗਲ ਦਾ ਨਾਮ ਹੈ। ਹੈ ਪੁੱਤ?
Avviso chiuso.
Avviso chiuso temporaneamente dai ਪਿੱਛੇ ਠੀਕ
Chiusura.
Side ਪੁੱਤ। Lavorazione dalla venti gennaio un marzo। venti gennaio ਤਾਂ ਪੁੱਤ, ਅੱਜ ਕਿਹੜੇ venti gennaio ਫਿਰ? ਆ ਜਾ।
È già passato.
ਮੈਂ ਜੇ ਕਿਊ ਦਾ ਹੁੰਦਾ ਪੁੱਤ ਨਾ ਦ- ਬੰਦ ਕਰਨਾ ਤਾਂ ਡੋਰ ਉਹ ਉਹ ਦੇਖ, ਡੋਰ ਖੁੱਲੀ ਰੱਖੀ ਹੋਈ ਉਹਨਾਂ ਨੇ, ਕਾਹ ਵਾਸਤੇ ਰੱਖੀ ਹੋਈ ਆ? venti gennaio ਤੋਂ ਪੁੱਤ ਉਹ। ਆ ਜਾ, ਆ ਜਾ ਤੂੰ, ਆ ਜਾ, ਆ ਜਾ ਮੇਰਾ ਪੁੱਤ, ਆ ਜਾ। ਬੋਲੋ ਵਾ ਖਾ ਲਓ, ਖਾ ਲਓ। ਲੈ ਮੈਂ ਵੀ ਖਾ ਲਵਾਂ ਇੱਕ। ਇਧਰ ਪੇਟ ਪੂਜਾ ਚੱਲ ਰਹੀ ਜੀ ਮਾਰੋ ਮਾਰ। ਹੁਣ ਮੈਂ ਤਾਂ ਲੈ ਕੇ ਰਿਹਾ ਵੀ ਦੋ ਚੱਲ ਬਾਅਦ ਚ ਖਾ ਲੈਣਗੇ, ਕਹਿੰਦੇ ਨਹੀਂ, ਹੁਣੀ ਨਿਬੇੜਨਾ ਸਾਰਾ।
Picnic ਮਨਾਉਣ।
ਉਹ ਮਾਮਾ ਮੀਆਂ ਦੇ ਰਿਹਾ, ਕਿਆ ਹੋ ਗਿਆ ਤੈਨੂੰ? ਕਿਆ ਕਿਹੜਾ ਫਰੂਟੀ ਪੀਸ ਵਾਰ ਕੇ ਰਸਮ ਕਰਤਾ ਨਹੀਂ ਪੁੱਤ, ਫਰੂਟੀ ਡੋਲ ਲਈ ਉੱਪਰ। ਲੋ ਵੀ ਹੁਣ ਆਹ ਜਿਹੜਾ ਤੁਹਾਨੂੰ ਪਹਿਲਾਂ ਜੰਗਲ ਜਿਹਾ ਦਿਖਾਇਆ ਤਾਂ ਪੇਟ ਪੂਜਾ ਕਰਕੇ ਹੁਣ ਇਹਦੇ ਵਿੱਚ ਆਏ ਆ ਇੱਧਰ। ਧਿਆਨ ਨਾਲ ਸੱਟ ਨਾ ਖਾ ਲਿਓ ਇੱਥੇ। ਹੁਣ ਹੁਣ ਜਾਣਾ ਆਪਣੇ ਸਾਹਮਣੇ ਆ ਜਿਹੜਾ ਲੇਕ ਦੇ ਵਿੱਚ ਨੂੰ ਜਾਂਦਾ ਪੌਂਤੇ ਇੱਧਰਲੀ ਸਾਈਡ। ਸਾਹਮਣੇ ਮਿਊਜ਼ਿਕ ਲੱਗਿਆ ਹੋਇਆ ਜਿੱਥੋਂ ਅਸੀਂ ਪਹਿਲਾਂ ਆਏ ਆ। Ciao, come stai? ਇੱਧਰ ਖੂਹ ਜਿਹਾ ਬਣਾਇਆ ਹੋਇਆ ਆ ਇੱਕ। ਕਹਿੰਦੇ ਵੀ ਪੁਰਾਣੇ ਟਾਈਮ ਦੇ ਵਿੱਚ ਨਾ ਇਹਦੇ ਵਿੱਚ ਰੱਖ ਕੇ ਖਾਣਾ ਬਣਾਉਂਦੇ ਹੁੰਦੇ ਤੇ ਉਹ ਜਿਹੜੇ ਮਛੇਰੇ ਮਸ਼ੂਰੇ ਹੁੰਦੇ ਤੇ ਆ ਨੀਚੇ ਅੱਗ ਬਾਲਦੇ ਹੁੰਦੇ ਤੇ ਇੱਥੇ ਇਹਦੇ ਨੀਚੇ ਉਰੇ ਤੇ ਉਰੇ ਸਮਾਨ ਸਮੂਨ ਰੱਖਦੇ ਤੇ ਬਣਾਇਆ ਵੀ ਇਹਨਾਂ ਨੇ ਉਹਦੇ ਤਰੀਕੇ ਨਾਲ ਇਹਦੇ ਵਿੱਚ ਉਬਾਲਦੇ ਤੇ ਕੁਛ।
Pahunta.
ਹੁਣ ਤਾਂ ਬੰਦ ਪੈ ਜਾਣੀ ਇਹ ਚੀਜ਼, ਪੁਰਾਣੇ ਸਮੇਂ ਦੀ ਗੱਲ ਹੈ ਇਹ। ਆਜੋ ਪੁੱਤ, ਚੱਲੀਏ ਹੁਣ। ਤੇ ਜਿਹੜੀਆਂ ਆ ਤੁਸੀਂ ਵਾਲੀ ਜੜ੍ਹਾਂ ਦੇਖ ਰਹੇ ਆ, ਜੇ ਜਿੱਥੇ ਤੱਕ ਪਾਣੀ ਦਾ ਲੈਵਲ ਹੈ ਉਹਦੇ ਉੱਪਰ ਨੇ ਰਹਿਣਗੀਆਂ ਇਹ। ਆ ਸਾਰੀਆਂ ਦੇਖੋ, ਇਹਦੇ ਵਿੱਚ ਸਾਰੀਆਂ ਆ। ਜੇ ਪਾਣੀ ਇਹਨਾਂ ਦੇ ਬਰਾਬਰ ਆ ਗਿਆ, ਇਹਨਾਂ ਨੇ ਹੋਰ ਉੱਚੇ ਹੋ ਜਾਣਾ, ਜੇ ਹੋਰ ਉੱਚਾ, ਹੋਰ ਉੱਚੇ ਹੋ ਜਾਣਾ। ਯਾਨੀ ਕਿ ਪਾਣੀ ਤੋਂ ਬਾਹਰ ਹੀ ਰਹਿਣਾ ਮੂੰਹ ਇਹਨਾਂ ਦਾ, ਪਾਣੀ ਦੇ ਵਿੱਚ ਨਹੀਂ ਡੁੱਬਦੀਆਂ ਇਹ। ਜੋਬਨ, ਇੱਧਰ ਆ ਜਾ ਪੁੱਤ। ਬਸ ਬਸ, ਇੱਧਰ ਆ ਜਾ। ਉਹ ਇੱਧਰ ਆ ਜਾ ਪ੍ਰਧਾਨ। ਇਹ ਮਿੱਤ ਵੀ ਗਾਂਹ ਹੀ ਜਾਈ ਜਾਂਦਾ ਗਾਹਾਂ ਪਰ ਦਿਨ ਪਰ ਦਿਨ। ਹਾਂ ਹਾਂ ਪੁੱਤ, ਐ ਲੱਗਦੀਆਂ ਕੋਈ ਫੋਟੋਆਂ ਵਗੈਰਾ ਹੁੰਦੀਆਂ ਹਨਾ। ਚਲ ਆ ਜਾਓ ਮੇਰਾ ਪੁੱਤ ਹੁਣ। ਤੇ ਇਹ ਸਾਈਡ ਤੋਂ ਸਾਹਮਣੇ ਸਾਰਨੀਕੋ ਸ਼ਹਿਰ ਦਾ ਵਿਊ ਬੜਾ ਪਿਆਰਾ ਆਉਂਦਾ ਤੇ ਸ਼ਾਨਦਾਰ ਆ, ਜੋ ਤੁਸੀਂ ਸਕਰੀਨ ਦੇ ਵਿੱਚ ਦੇਖੀ ਜਾਂਦੇ ਹੋ। ਤੇ ਹੁਣ ਆ ਲੱਕੜ ਦਾ ਪੁਲ ਆ ਜਿਹੜਾ ਬਣਿਆ ਹੋਇਆ ਲੇਕ ਦੇ ਵਿੱਚ, ਤੁਹਾਨੂੰ ਹੁਣ ਇਹ ਦਿਖਾਉਂਦੇ ਆਪਾਂ। ਜਦੋਂ ਬੰਦਾ ਇੱਥੇ ਆਉਂਦਾ ਤਾਂ ਇੱਕ ਦਿਨ ਉਹਦਾ ਬਹੁਤ ਸੋਹਣਾ ਸਪੈਂਡ ਹੁੰਦਾ ਇੱਥੇ ਫੈਮਿਲੀ ਦੇ ਨਾਲ। ਵਾਹ, ਦੇਖੋ ਕਿਆ ਸ਼ਾਨਦਾਰ ਵਿਊ ਹੈ ਤੇ ਕਿਆ ਸ਼ਾਨਦਾਰ ਲੋਕੇਸ਼ਨ ਆ। ਹਾਂ ਪੁੱਤ, ਆ ਮੈਨੂੰ ਪਤਾ ਪੁੱਤ, ਗਾਉਣੇ ਆ ਚੱਲੀਏ ਹੁਣ, ਆ ਜਾ। ਉਹ ਰੈਸਟੋਰੈਂਟ 'ਚ ਲੱਗਿਆ ਹੋਇਆ ਗਾਣਾ ਪੁੱਤ।
ਜਿਹੜਾ ਇਹ ਪੁਲ ਆ ਜਿਹਦੇ ਉੱਪਰ ਹੁਣ ਆਪਾਂ ਘੁੰਮ ਰਹੇ ਹਾਂ, ਗਰਮੀਆਂ ਦੇ ਵਿੱਚ ਤਾਂ ਬਹੁਤ ਦੂਰ ਦੂਰ ਤੋਂ ਲੋਕ ਆਹ ਚੀਜ਼ ਦੇਖਣ ਆਉਂਦੇ। ਇੱਕ ਆਹ ਇੱਕ ਲੇਕ ਇਜ਼ੋਏ ਸਾਈਡ ਬਣਿਆ ਹੋਇਆ, ਇੱਕ ਉਹ ਚੀਜ਼ ਨੂੰ ਦੇਖਣ ਬਹੁਤ ਆਉਂਦੇ ਲੋਕ ਇੱਥੇ। ਬਹੁਤ ਸੋਹਣੀ ਲੋਕੇਸ਼ਨ ਆ। ਹਾਂ ਪੁੱਤ,
ਕਰਿਓ
ਹਾਂ ਤੇਰਾ ਹੱਥ ਫੜਾ ਨਹੀਂ ਡਿੱਗਦਾ ਨਹੀਂ ਪੁੱਤ, ਜੰਗਲਾ ਲਾਇਆ ਉਹਨਾਂ ਨੇ ਆਲੇ ਦੁਆਲੇ। ਬੱਚਿਆਂ ਦੀ ਸੇਫਟੀ ਪੂਰੀ ਹੈ ਬਿਲਕੁਲ। ਦੋਵੇਂ ਸਾਈਡ ਜੰਗਲਾ ਲੱਗਿਆ ਹੋਇਆ ਤਾਂ ਜੋ ਕੋਈ ਹੈਪਨ ਨਾ ਵਰਤ ਸਕੇ, ਕੋਈ ਪਾਣੀ ਦੇ ਵਿੱਚ ਨਾ ਡਿੱਗ ਸਕੇ।
ਤੇ ਉਹਦੇ ਕਿੰਨਾ ਗੰਦਾ ਪਾਣੀ ਆ। ਉਹ ਇੱਥੇ ਤਾਂ ਸਾਫ਼ ਪਾਣੀ ਆਉਂਦੇ, ਉਹ ਸਾਫ਼ ਥੋੜੀ ਗੰਦਾ। ਹਾਂ, ਉਹ ਦੇਖੋ ਪਤਾ ਹੈ।
ਤੇ ਇਦਾਂ ਦਾ ਜੰਗਲ ਜਾ, ਇਹਦੇ ਰਾਉਂਡ ਘੁੰਮਦਾ ਸਾਰੀ ਚੀਜ਼ ਇਹ।
ਹਾਂ, ਉਹ ਫੜੀ ਤੋਂ ਬਤਕ
ਆ ਸੋਹਣੀ ਚੌੜੀ ਜਗ੍ਹਾ ਆ ਗਈ, ਵਿਊ ਪੁਆਇੰਟ ਹੋਣਾ ਇਹ ਵੀ ਇੱਥੇ ਕਿਸੇ ਨੇ ਜੋ ਘੜੀ ਖੜਨਾ ਤਾਂ ਸਾਈਡ ਪਰ ਹੋ ਕੇ ਆਪਣਾ ਖੜ ਸਕਦਾ ਤੇ ਆਹ ਚੀਜ਼ਾਂ ਦੇਖ ਸਕਦਾ।
ਤੇ ਰਸਮਾ ਧਿਆਨ ਨਾਲ ਆ। ਉਹ ਦੇਖ, ਉਹ ਦੇਖ ਰਸ
ਤੇ ਦਰਖਤ ਵੀ ਇਹ ਕਹਿੰਦੇ ਵੀ ਬਾਕੀ ਦਰਖਤਾਂ ਦੇ ਮੁਕਾਬਲੇ ਬਹੁਤ ਲੰਬੇ ਹੁੰਦੇ ਆ ਜਿਹੜੇ ਪਾਣੀ ਦੇ ਵਿੱਚ ਪਾਏ ਜਾਂਦੇ ਆ।
ਅੱਧੀ ਤਾਂ ਉੱਥੇ ਰਹਿ ਤੂੰ ਵੀ ਤਾਂ ਉੱਥੇ ਰਹਿ।
ਵਾਓ ਯਾਰ, ਮੈਨੂੰ ਤਾਂ ਨਾ ਪਰਸਨਲੀ ਇਦਾਂ ਦੀਆਂ ਲੋਕੇਸ਼ਨ, ਇੰਨਾਂ ਦੀਆਂ ਚੀਜ਼ਾਂ ਬਹੁਤ ਪਿਆਰੀ, ਬਹੁਤ ਵਧੀਆ ਲੱਗਦੀਆਂ।
ਮੰਮਾ ਤੇ ਪਾਪਾ ਤੇ ਜੋ ਤਾਂ ਉੱਧਰ ਲੰਘ ਗਿਆ ਤੇ ਰਸਮ ਤਾਂ ਹੈ ਵੀ ਨਹੀਂ।
ਤੇ ਸਾਹਮਣੇ ਦੋ ਮੈਡਮਾਂ ਆਪਣੇ ਡੌਗੀ ਦੇ ਨਾਲ ਇਹ ਪੁਲ ਤੇ ਘੁੰਮ ਰਹੀਆਂ ਇਹ ਵੀ।
ਆ ਗਿਆ ਏ ਦੇਖੀ
ਹਾਂ ਪੁੱਤ,
ਪਾਪਾ ਡੋਗੀ
ਆ ਜਾਓ ਆ ਜਾਓ।
ਪਾਪਾ।
ਉਹ ਦੇਖੋ ਜਿਹੜੇ ਬੀਮ ਜੇ ਆ ਕਿੰਨੇ ਪਾਣੀ ਦੇ ਉੱਪਰ ਆ ਤੇ ਕਿੰਨੇ ਪਾਣੀ ਦੇ ਥੱਲੇ ਹੋਣਗੇ, ਦੇਖ ਲਓ ਹਨਾ।
ਇਹ ਆਲਗੇ ਨਹੀਂ ਨਾ, ਉਹਦਾ ਨਾਮ ਆਲਗੇ ਨੇ।
ਹਾਲ ਕੇ ਨੇ ਇਹ ਜਿਹੜਾ ਤੂੰ ਪੜ੍ਹਦੀ ਹੁੰਦੀ ਆ ਬੁੱਕ ਜਿਹੜੀ ਤੇਰੇ 'ਚ।
ਆ
ਉਹ ਵਾਓ ਯਾਰ,
ਉਹਦਾ ਨਾਮ ਅਸੀਸਾ।
ਪਾਣੀ ਦੇ ਥੱਲੇ ਵਾਲੀ ਦੁਨੀਆ ਵੀ ਦੇਖਣ ਵਾਲੀ ਆ ਬਾਈ। ਕਦੇ ਮੌਕਾ ਮਿਲੇ ਨਾ, ਜਿਹੜੇ ਪਾ ਕੇ ਜਾਂਦੇ ਹੁੰਦੇ ਸਿਲੰਡਰ ਜਾਂ ਉਹ ਵੀ ਕਰਨਾ ਆਉਣ ਵਾਲੇ ਟਾਈਮ 'ਚ ਚੀਜ਼ ਜਿਹੜੀ ਸਮੁੰਦਰ ਦੇ ਥੱਲੇ ਦਿਖਾਉਂਦੇ ਹੁੰਦੇ ਚੀਜ਼ ਉਹ।
ਜੇ ਮੇਰਾ ਭਰਾ ਬਣ ਗਿਆ, ਫਿਰ ਮੈਂ ਪਾਣੀ ਚ ਰਹਿ ਕਰੂੰਗਾ। ਉਹ ਤਾਂ ਗਿਰਾ ਪਾਪਾ, ਜਦ ਮੈਂ ਹਨਾ।
ਪਨ ਕਹਿੰਦਾ ਇੱਥੇ ਉਹ ਹੈ ਨੀ ਜਿਹੜੀ ਆਪਣੀ ਨੈਟਫਲਿਕਸ ਤੇ ਆਈ ਹੈ ਸਕਿਡ ਗੇਮ ਆ, ਗ੍ਰੀਨ ਲਾਈਟ ਰੈੱਡ ਲਾਈਟ। ਪਾਪਾ ਕਹਿੰਦਾ ਉਹ ਖੇਲਣੀ ਆਪਾਂ ਨੇ, ਜਿਹੜਾ ਪੈਰ ਸੋ ਪਾਣੀ ਦੇ ਵਿੱਚ। ਨਿਆਣੇ ਵੀ ਦੇਖ ਲਓ ਕਹਿਰੇ ਕਰਦੇ ਆ ਧਿਆਨ ਨਾਲ। ਵਾਓ ਯਾਰ, ਕਿਆ ਪਿਆਰੀ ਲੋਕੇਸ਼ਨ ਹੈ ਯਾਰ। ਜਿੰਨੀ ਵਾਰ ਮਰਜ਼ੀ ਆ ਜਾਓ ਇੱਥੇ, ਬੰਦੇ ਦਾ ਮਨ ਨਹੀਂ ਭਰਦਾ ਹੈਗਾ, ਇੰਨੀ ਜ਼ਿਆਦਾ ਸੋਹਣੀ ਚੀਜ਼ ਹੈ। ਜਿੰਨਾ ਵੀ ਹੈਗਾ ਸਾਰਾ ਬਾਈ ਲੱਕੜ ਦੇ ਆ, ਲੱਕੜ ਲੱਗੀ ਹੋਈ ਸਾਰੀ ਆ। ਤੇ ਉਧਰ ਜਿਹੜੇ ਬੀਮ ਜੀ ਨਾਲ ਆਪਾਂ ਖੜਾ ਉਹ ਹੈਗੇ ਲੋਹੇ ਦੇ, ਤੇ ਬਾਕੀ ਪਤਾ ਨਹੀਂ ਕਿਦਾਂ ਦਾ ਮਟੀਰੀਅਲ ਹੋਣਾ ਹੋਰ। ਨਹੀਂ ਵਧੀਆ ਚੀਜ਼ ਬਣਾਈ ਵੀ ਯਾਰ, ਆਸਾਨ ਨਹੀਂ ਹੈ ਚੀਜ਼ ਬਣਾਉਣੀ ਇਹ ਪਾਣੀ ਦੇ ਵਿੱਚੋਂ ਵੀ, ਉਹ ਵੀ ਐਡਾ ਲੰਬਾ, ਕਾਫੀ ਲੰਬਾ ਇਹ। ਤੇ ਨਾਲ ਮੇਰੇ ਬੱਚੇ ਖੜੇ ਇੱਧਰ। ਏ ਜੋਬਨ ਓਏ, ਕਿਆ ਪੜਿਆ ਕਿਆ ਪੜਿਆ ਕਿਆ ਪੜਿਆ ਜਮ ਜਮ।
ਇਹ ਹੈ ਕਾਲਬਰ ਵਾ ਓਰੀਜਨਲ।
ਹਾਂ, ਓਰੀਜਨਲ ਆਹ ਬੜੇ ਪਿੱਛੇ ਨੇ ਪੁੱਤ, ਉਹਨਾਂ ਬਾਰੇ ਦੱਸਿਆ ਉਹਨਾਂ ਨੇ।
ਨਹੀਂ।
ਤੇ ਆਹ ਜੜਾਂ ਵੀ ਆ, ਆਹ ਜਿਹੜੀਆਂ ਜੜਾਂ ਦੇ ਹੋਈ ਦੇਖ ਰਹੇ ਵਿੱਚ, ਇਹ ਪਾਣੀ ਤੋਂ ਬਾਹਰ ਤਾਂ ਰਹਿੰਦੀਆਂ, ਇਹ ਸਾਹ ਲੈਣ ਦਾ ਕੰਮ ਕਰਦੇ ਆ ਦਰਖਤਾਂ ਵਾਸਤੇ। ਤਾਂ ਕਰਕੇ ਇਹ ਜਦੋਂ ਜਦੋਂ ਪਾਣੀ ਦਾ ਲੈਵਲ ਉੱਪਰ ਹੋ ਜਾਂਦਾ, ਇਹ ਪਾਣੀ ਤੋਂ ਬਾਹਰ ਆਈ ਜਾਂਦੇ ਹੋਰ।
ਜੋ ਆਹ ਦੱਸੇ ਨੇ, ਆਹ ਵਾਲੇ ਫੌਜ ਦੱਸੇ ਨੇ, ਆਹ ਵਾਲੇ ਫੌਜ।
Okay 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 okay.
ਦੀਦੀ।
ਉਹ ਆ ਗਿਆ ਭੂਤ, ਆ ਗਿਆ ਭੂਤ, ਉਹ ਆ ਗਿਆ ਭੂਤ, ਆ ਗਿਆ, ਆ ਗਿਆ ਭੂਤ, ਆ ਗਿਆ। ਉਹ ਜੀ ਉਹ ਪਾਰਕ ਦੇਖਿਆ ਏ, ਪਾਰਕ ਦੇਖ ਕੇ ਦੁਬਾਰੇ ਫੇਰ ਹੁਣ ਚੱਲੇ ਅਸੀਂ ਪਾਰਕ ਵੱਲ ਨੂੰ। ਦੇਖਦੇ ਨਹੀਂ ਵੀ ਦੂਏ ਪਾਸੇ ਜਾਉਂਗੇ। ਹੁਣ ਨਿਆਣੇ ਰੌਲਾ ਪਾਈ ਜਾਣਾ, ਇੱਕ ਵਾਰ ਫੇਰ ਜਾਣਾ। ਪਾਪਾ ਕਹਿੰਦੇ ਝੂਟੇ ਲੈ ਕੇ ਆਉਣੇ ਆ। ਹੌਰਨ ਤੇ ਹੌਰਨ ਵੱਜਦਾ। ਆ ਜਾ, ਆ ਜਾ, ਉਤਰੇ ਥੱਲੇ। ਉਹ ਠੰਡ ਬੜੀ ਹੋ ਗਈ ਯਾਰ, ਮੈਂ ਟੋਪੀ ਵੀ ਦੂਜੀ ਲਿਆਇਆ ਅੱਜ, ਤੇ ਅੱਜ ਠੰਡ ਵੀ ਬਹੁਤ ਹੋ ਗਈ। ਪਹਿਲਾਂ ਧੁੱਪ ਬਹੁਤ ਸੀ, ਮੈਂ ਕਿਹਾ ਚੱਲ ਅੱਜ ਤਾਂ ਲੱਗਣੀ ਨਹੀਂ ਠੰਡ, ਪਰ ਬਾਹਰਲੇ ਮੁਲਕਾਂ 'ਚ ਵੈਦਰ ਦਾ ਕੋਈ ਭਰੋਸਾ ਨਹੀਂ ਹੈ ਕਦੋਂ ਬਦਲ ਜਾਂਦਾ।
ਗਾਸਵੀ ਗਾਸਵੀ।
ਇਸ ਟਾਈਮ ਪੂਰੀ ਬੱਦਲਵਾਈ ਹੋ ਗਈ, ਪੂਰੀ ਬੱਦਲਵਾਈ ਹੋ ਗਈ ਤੇ ਠੰਡ ਦਾ ਮਾਹੌਲ ਹੋ ਗਿਆ ਪੂਰਾ।
ਗਾਸਵੀ।
ਤੇ ਰੋਣੇ ਪਾਉਣੇ ਏਦਾਂ ਫਿਰਦੇ ਆ ਕੁਕੂ ਕੁਕੂ। ਤੇ ਸਾਹਮਣੇ ਹੁਣ ਸਾਰਨਿਕੋ ਸ਼ੁਰੂ ਹੋ ਗਿਆ ਤੇ ਪ੍ਰਾਤਿਕੋ ਮੁੱਕ ਗਿਆ।
ਇੱਥੇ
ਜੋਬਾਂ ਟਿਕ ਜਾ, ਟਿਕ ਜਾ ਤੂੰ।
ਬਾਈ ਪਾਣਾ ਹੈ ਪਾੜ।
ਜਿਹੜੀ ਇਹ ਲੇਕ ਹੈ, ਇਹਦੇ ਉੱਤੇ ਨਾ ਮੋਟਰਸਾਈਕਲ ਵਾਲੇ ਤੇ ਸਾਈਕਲ ਵਾਲੇ ਬਹੁਤ ਦੂਰ ਦੂਰ ਤੋਂ ਘੁੰਮਣ ਆਉਂਦੇ ਇੱਥੇ। ਇੱਕ ਬਾਈ ਮਿਲਿਆ ਮੈਨੂੰ, ਪਤਾ ਨਹੀਂ ਕਿੱਥੇ ਮਿਲਾਨ ਤੋਂ ਹੀ ਬੈ ਪਿੱਛੋਂ ਤੋਂ ਆਇਆ ਸਾਈਕਲ ਦੇ ਉੱਤੇ। ਤੇ ਆਹ ਮੋਟਰਸਾਈਕਲ ਵਾਲੇ ਦੇਖੋ, ਇਹ ਕੋਈ ਲਾਗੇ ਛਾਗੇ ਤੋਂ ਨਹੀਂ ਆਏ ਹੈਗੇ, ਬਹੁਤ ਦੂਰ ਦੂਰੋਂ ਆਏ, ਤਿੰਨ ਤਿੰਨ ਚਾਰ ਚਾਰ ਸੌ ਕਿਲੋਮੀਟਰ ਤੋਂ। ਓਹ ਠੰਡ ਯਾਰ ਬਾਕੀ ਕਾਫੀ ਹੋ ਗਈ, ਕੰਨ ਸੁੰਨ ਹੁੰਨੇ ਆ ਮੇਰੇ ਹੁਣ। ਠੰਡ ਨੇ ਦਸਾਂ ਮਿੰਟਾਂ 'ਚ ਬੱਸ ਕਰਾ ਦੀ ਮੇਰੀ, ਕੰਨ ਜਮਾ ਹੀ ਲਾਲ ਕਰਤੇ ਸੁੰਨ ਐਨ। ਇੰਨਾ ਸ਼ੁਕਰ ਪਿੱਛੇ ਕੋਟ ਦੇ ਨਾਲ ਮੇਰੇ ਟੋਪੀ ਹੈਗੀ ਹੈ, ਇਹਨੇ ਮਾੜਾ ਮੋਟਾ ਸਹਾਰਾ ਜਿਹਾ ਦਿੱਤਾ ਹੁਣ ਮੈਨੂੰ।
ਪਾਰ ਪਾਰ ਪਾਰ।
ਉਹ ਮਾਮਾ ਮੀਆਂ, ਆਹ ਪਾਰਕਿੰਗ ਤਾਂ ਇਹ ਸਾਈਡ ਵੀ ਵਾਧੂ ਪਈਆਂ ਉਰੇ ਵੀ, ਉਹ ਸਿਰੇ ਤੱਕ। ਪਰ ਜਿਹਨੇ ਲੰਬੇ ਟਾਈਮ ਲਈ ਰੁਕਣਾ ਉਹਨੂੰ ਫ੍ਰੀ ਵਾਲੀ ਸਹੀ ਰਹਿੰਦੀ ਆ, ਕਿਉਂਕਿ ਨਹੀਂ ਐਵੇਂ ਦਸ ਹਜ਼ਾਰ ਲੱਗ ਜਾਣੇ ਤਕਰੀਬਨ ਪਾਰਕਿੰਗ ਪਾਰਕਿੰਗ ਦੇ, ਜੇ ਆਪਾਂ ਨੇ ਸ਼ਾਮ ਤੱਕ ਰੁਕਣਾ। ਤੁਹਾਡੀ ਜਾਣਕਾਰੀ ਲਈ ਦੱਸ ਵੀ ਦੇਵਾਂ, ਇੱਕ ਘੰਟੇ ਦੇ ਇੱਕ ਰੁਪਏ ਅੱਸੀ ਪੈਸੇ ਲੈਂਦੇ ਆ ਇਹ ਇੱਥੇ ਪਾਰਕਿੰਗ ਦੇ। ਜੇ ਕਿਸੇ ਮੇਰੇ ਵੀਰ ਨੇ ਪਾਰਕਿੰਗ ਦੀ ਇਨਫੋਰਮੇਸ਼ਨ ਲੈਣੀ ਆ, ਉਹਦੇ ਲਈ ਆ ਵੀ ਸਹੀ ਆ, ਇੱਕ ਰੁਪਏ ਅੱਸੀ ਪੈਸੇ ਆ, ਉਹਦੇ ਹਿਸਾਬ ਨਾਲ ਆਪੇ ਲਾ ਲਓ ਕਿੰਨੇ ਘੰਟੇ ਰੁਕਣਾ ਤੁਸੀਂ। ਜੇ ਪੰਜ ਛੇ ਘੰਟੇ ਉਹੀ ਦਸ ਬਾਰਾਂ ਯੂਰੋ ਲੱਗ ਗਏ।
ਮੇਰੀ
ਤੇ ਇੱਧਰ ਫਰੂਟੀ ਚੋਰ ਨੇ ਮੇਰੀ ਫਰੂਟੀ ਕੱਢ ਲਈ। ਓਏ ਫਰੂਟੀ ਕਿਵੇਂ ਪਿੱਛੇ ਕੱਢੀ ਤੂੰ? ਮੈਂ ਖੜਦਾ ਮਰਾਮਾ ਤੇਰੇ ਐਕਸ਼ਨ।
ਮੇਰੇ
ਉਹ ਲੈ ਬਾਈ ਤੂੰ ਵੀ ਪੀ ਲੈ ਹੁਣ। ਤੇ ਮੌਸਮ ਦੇਖੋ ਬਾਈ ਕਿਹੋ ਜਿਹਾ ਹੋ ਗਿਆ, ਬਿਲਕੁਲ ਹੀ ਬੱਦਲਵਾਈ ਹੋ ਗਈ, ਸੂਰਜ ਵੀ ਚਲ ਗਿਆ ਇੱਕਦਮ। ਚਲੋ ਪੁੱਤ ਘਰ ਨੂੰ ਜਾਣਾ ਹੁਣ, ਦੋ ਮਿੰਟ ਖੇਲੋ ਜੇ ਖੇਲਣਾ, ਚੱਲੀਏ ਘਰ ਨੂੰ ਫਿਰ। ਲੋ ਜੀ, ਇਹਨਾਂ ਜਗ੍ਹਾਵਾਂ ਤੇ ਤੁਹਾਨੂੰ ਇਦਾਂ ਦੇ ਨਾਰਮਲ ਮਿਲ ਜਾਣਗੇ ਗਿਟਾਰ ਵਜਾਉਂਦੇ ਹੋਏ।
ਪੂਰਾ ਇਹਨਾਂ ਰੱਖਿਆ ਵਾ ਆਪਣਾ, ਸੋਹਣਾ ਲੱਗਦਾ ਇਹ ਵੀ ਮਿਊਜ਼ਿਕ ਜਿਹਾ ਵੱਜਦਾ ਨਾ ਨਾਲ ਨਾਲ, ਘੈਂਟ ਲੱਗਦੀ ਚੀਜ਼। ਲੋ ਜੀ, ਇਹਨਾਂ ਦੀ ਟ੍ਰੇਨ ਦੇ ਵਿੱਚ ਰੈਸਟੋਰੈਂਟ ਵੀ ਆ। ਹੁਣ ਉੱਥੇ ਬੈਠੇ ਫਰੂਟੀਆਂ ਪੀ ਰਹੇ ਆ ਟੌਰ ਨਾਲ। ਪਾਰਕ ਵਿੱਚੋਂ ਤਾਂ ਇਹਨਾਂ ਨੂੰ ਜਿਹੇ ਸਾਰੀ ਦਿਹਾੜੀ ਨਾ ਕੱਢੋ, ਇਹ ਨਹੀਂ ਕਹਿਣਗੇ ਘਰ ਨੂੰ ਜਾਣਾ। ਹੁਣ ਸਾਢੇ ਤਿੰਨ ਦਾ ਟਾਈਮ ਹੋ ਗਿਆ ਤਕਰੀਬਨ ਤੇ ਠੰਡ ਉਤਰਨ ਲੱਗ ਗਈ, ਇਹ ਜਾਣ ਦਾ ਨਾਂ ਨਹੀਂ ਲੈਂਦੇ ਹੈਗੇ। ਪਹਿਲਾਂ ਮੈਂ ਧੱਕੇ ਨਾਲ ਲੈ ਗਿਆ, ਰੋਣ ਲੱਗ ਗਿਆ। ਮੈਂ ਚੱਲ ਦਸ ਮਿੰਟ ਹੋਰ ਖੇਲ ਲਾ। ਦਸਾਂ ਮਿੰਟਾਂ ਬਾਅਦ ਫਿਰ ਆਪਾਂ ਨੂੰ ਉੱਧਰ ਨੂੰ ਤੁਹਾਨੂੰ ਮਾੜਾ ਜਿਹਾ ਦਿਖਾਊਂਗਾ। ਇੱਕ ਚੀਜ਼, ਇੱਕ ਦੋ ਚੀਜ਼ਾਂ ਹੋਰ ਦਿਖਾਉਣੀਆਂ ਨੇ, ਉਹ ਦਿਖਾ ਕੇ ਫਿਰ ਆਪਾਂ ਨੇ ਪਾਉਣੇ ਘਰ ਨੂੰ ਚੱਲ। ਉਹ ਨਾ
ਔਰ ਬਈ ਚਲੋ ਤੁਮ ਸਰਕਾਰ ਕੀ ਕਬੂਤਰ ਵਾਸਤੇ, ਕਬੂਤਰ
ਨਾ ਆਹ ਸਾਰਾ ਏਰੀਆ ਜਿਹੜਾ ਇਧਰਲੀ ਸਾਈਡ ਦੇਖ ਰਹੇ ਆ, ਇਹ ਸਾਰਾ ਰੈਸਟੋਰੈਂਟ, ਬਾਰ, ਕਫੇ ਤੇ ਜਲਤਰੀ ਵਾਲਾ ਸਾਰਾ ਅਲੱਗ ਅਲੱਗ।
ਵਾਸਤੇ।
ਆਹ ਲੇਕ ਇਧਰਲੀ ਸਾਈਡ ਤੇ ਅਲੱਗ ਅਲੱਗ ਸਾਰੀ ਅਵੇਲੇਬਿਲਿਟੀ ਹੈ ਤੇ ਨਾਲ ਕੋਨਾਡ ਮਾਰਕੀਟ ਵੀ ਹੈ ਬਿਲਕੁਲ ਲਾਗੇ ਇਹਦੇ। ਫੋਟੋ ਪੁੱਤ, ਨੈਵੀਗਾਸਿਓਨੇ ਲਾਗੋ ਦੀ ਇਜ਼ੋਏ।
Navigazione lago.
ਉਹ ਮੈਨੂੰ ਹੋਣ ਲੱਗੀ ਹੁਣ ਥਕਾਵਟ। ਹੁਣ ਇਹ ਹੁਣ ਇਹ ਭਾਲਦਾ ਗੋਦੀ ਜਾਂ ਕਰੇਲੋ। ਕਰੇਲੋ ਜਿਹੜੀ ਇਹਦੀ ਹੁਣ ਗੱਡੀ 'ਚ ਪਈ ਆ, ਹੁਣ ਬੈਠੀ ਜਾਂਦਾ। ਜੋਬਨ ਆ ਜਾ ਪੁੱਤ, ਚੱਲੀਏ ਹੁਣ ਘਰ ਨੂੰ ਜਾਣਾ। ਉਹ ਲੱਡੂ ਆ ਜਾ, ਆ ਜਾ, ਆ ਜਾ। ਆਹ ਸਾਈਡ ਬਾਈ ਪ੍ਰੀ ਵੈਡਿੰਗਾਂ ਬਹੁਤ ਹੁੰਦੀਆਂ, ਇਟਾਲੀਅਨ ਬਹੁਤ ਹੁੰਦੇ ਨੇ ਪ੍ਰੀ ਵੈਡਿੰਗਾਂ ਕਰਨ ਵਿਆਹਾਂ ਦੀਆਂ। ਆਹ ਬਹੁਤ ਮਸ਼ਹੂਰ ਹੈ ਚੀਜ਼। ਅੱਜ ਪੁੱਤ ਹੁਣ ਚੱਲੀਏ। ਜਿਹੜਾ ਆਹ ਵਾਲਾ ਵਿਊ ਆ ਤਾਂ ਦੇਖਣ ਵਾਲਾ ਬਾਈ, ਬਾ ਕਮਾਲ ਚੀਜ਼ ਆ ਤਾਂ। ਹੁਣ ਅਸੀਂ ਲੇਕ ਦੇ ਥੋੜਾ ਜਿਹਾ ਵਿੱਚ ਨੂੰ ਆ ਗਏ। ਇੱਥੇ ਪੁਲ ਜਿਹਾ ਬਣਿਆ ਹੋਇਆ ਇੱਕ, ਉਹਦੇ ਰਾਹੀਂ ਆਪਾਂ ਲੇਕ ਦੇ ਗੱਭੇ ਜਾ ਸਕਦੇ ਹਾਂ। ਓ ਮਾਈ ਗॉड, ਬੱਚਿਓ ਮੇਰੇ ਪਿੱਛੇ ਪਿੱਛੇ ਆਈ ਜਾਓ ਪੁੱਤ। ਜੋ ਮਨ ਨਾ ਬੱਤਕਾਂ ਵਰਗੀਆਂ ਆਵਾਜ਼ਾਂ ਕੱਢੀ ਜਾਂਦਾ, ਪਤਾ ਨਹੀਂ ਕਾਹਤੇ ਸੁਣ ਸੁਣ ਕੇ ਉਦਾਂ ਦੀਆਂ। ਦੇਖੋ ਯਾਰ, ਬਾ ਕਮਾਲ ਚੀਜ਼ ਆ। ਓ ਮਾਈ ਗॉड। ਐ ਐ ਐ
ਏਦਾਂ ਹੁੰਦਾ ਪਾਪਾ, ਦੇਖੀ।
ਬਾਈ ਸਵਾਰ ਕੇ ਬੈਠੋ ਚੰਗੀ ਤਰ੍ਹਾਂ ਪੁੱਤ। ਹਾਂ,
ਤੇ ਮੈਂ ਉਹਨਾਂ ਨੂੰ ਖਾਂਦੇ।
ਰਸਮਨਾਂ ਨੇ ਇਹਨਾਂ ਨੂੰ ਪਤਾ ਨਹੀਂ ਪੱਤੇ ਜੇ ਕਿਆ ਪਾਏ ਆ, ਉਹ ਮੰਗਲੇ ਜੇ ਹੁਣ ਇਹਨਾਂ ਦੇ ਆਲੇ ਦੁਆਲੇ ਹੀ ਹੋ ਗਏ ਸਾਰੇ। ਦੇਖ ਕੇ ਤੁਹਾਨੂੰ ਚੱਕ ਨਾ ਲੈ ਜਾਣਾ। ਕਿਆ ਪਾਉਣੇਗਾ ਤੁਸੀਂ? ਅੱਛਾ, ਉਹ ਆ ਗਿਆ, ਆ ਗਿਆ, ਆ ਗਿਆ ਤਾਂ ਤੇਰੇ ਉੱਪਰ ਆ ਗਿਆ ਤਾਂ ਰਸਮ। ਆਏ ਕਰਦੇ ਹੱਥ, ਆਏ ਹੱਥ ਲੈ ਖੜ ਜਾਏ। ਦੇਖ ਮੈਨੂੰ ਫੜਾ ਉਰੇ।
ਮੇਰਾ ਆਹੀ ਰਹਿ ਗਿਆ ਸਾਲਾ।
ਹਾਂ ਦੇਖੀ, ਮੇਰੇ ਹੱਥੋਂ ਚੱਕਣ ਨੂੰ ਫਿਰਦਾ ਹੁਣ ਉਹ। ਆ ਜਾ ਹੁਣ।
ਮਾੜਾ ਹੋਰ ਲਿਆਓ ਪਾਪਾ, ਹੋਰ ਪੱਤਾ।
ਸ਼ਸ਼ੀ ਸ਼ਸ਼ੀ ਸ਼ਸ਼ੀ, ਮੈਂ ਵੀ।
ਹਾਂ, ਸਵਾਰ ਕੇ, ਸਵਾਰ ਕੇ। ਹੁਣ ਜਿਹੜੀ ਸੂਰਜ ਦੀ ਰੋਸ਼ਨੀ ਹੈ, ਉਹ ਬਿਲਕੁਲ ਉਹ ਪਹਾੜਾਂ ਦੇ ਉੱਪਰ ਪੈਂਦੀ ਹੈ ਤੇ ਪਿੱਛੇ ਸ਼ਹਿਰ ਕਿੰਨਾ ਪਿਆਰਾ ਲੱਗਦਾ ਇੱਥੋਂ। ਤੇ ਆਹ ਵਾਲਾ ਬਾਈ ਜਿਹੜਾ ਪਸਜਾਤਾ ਨਾ, ਆਹ ਵਾਲਾ, ਇਹ ਉਹ ਗਾਹਾਂ ਤੱਕ ਜਾਂਦਾ, ਹੋਰ ਕਿਲੋ ਡੇਢ ਕਿਲੋਮੀਟਰ ਹੋਰ ਅੱਗੇ ਨੂੰ। ਜੇ ਕਿਸੇ ਨੇ ਜਾਣਾ ਤਾਂ, ਜੇ ਕੋਈ ਮੇਰਾ ਵੀਰ ਘੁੰਮਣ ਆਉਂਦਾ ਤਾਂ ਜਗ੍ਹਾ ਨੂੰ ਵੀ ਜਾ ਸਕਦੇ ਹਾਂ। ਗਾਹਾਂ ਇੱਕ ਬਹੁਤ ਖੁੱਲੀ ਪਾਰਕ ਜੀ ਹੈ, ਖੁੱਲੀ ਡੁੱਲੀ, ਉੱਥੇ ਆਪਾਂ ਬੈਠ ਬੂਠ ਵੀ ਸਕਦੇ, ਟੇਬਲ ਟੂਬਲ ਲੱਗੇ ਹੋਏ ਸਾਰਾ ਕੁਝ, ਤੇ ਆਪਣਾ ਖਾ ਪੀ ਵੀ ਸਕਦੇ ਹੋ ਸਾਈਡ ਤੇ। ਇਦਾਂ ਦੀ ਲੇਕ ਸੀ ਇਹ। ਸ਼ਹਿਰ ਦਾ ਨਾਂ ਸਾਰਨਿਕੋ। ਬੈਰਗਮੋ ਤੋਂ ਚਾਲੀ ਮਿੰਟ ਤੇ ਮਿਲਾਨ ਤੋਂ ਤਕਰੀਬਨ ਇੱਕ ਘੰਟਾ ਕੁਝ ਮਿੰਟ ਲੱਗਦੇ ਆ ਇਸ ਲੋਕੇਸ਼ਨ ਤੇ ਆਉਣ ਲਈ। ਤੇ ਸੂਰਜ ਵੀ ਹੁਣ ਆਪਣੇ ਆਖਰੀ ਸਫ਼ਰਾਂ ਤੇ, ਅੱਜ ਡੁੱਬ ਜਾਣਾ ਇਹਨੇ, ਕੱਲ੍ਹ ਨੂੰ ਫੇਰ ਉੱਗਣਾ। ਤੇ ਇੱਧਰ ਲੋ ਜੀ, ਹੁਣ ਜਾ ਰਹੇ ਹਾਂ ਅਸੀਂ ਵਾਪਸ ਗੱਡੀ ਵੱਲ ਨੂੰ, ਜਿੱਥੇ ਗੱਡੀ ਪਾਰਕ ਕਰੀ ਹੋਈ ਹੈ। ਉੱਥੋਂ ਗੱਡੀ ਚੱਕਣੀ ਤੇ ਸਿੱਧਾ ਘਰ ਨੂੰ।
ਆ ਦੇਖੋ।
ਜੋ ਮੈਂ ਦੂਏ ਪਾਸੇ ਨੂੰ ਬੈਠ ਪੁੱਤ। ਹਾਂ, ਬਰਾਵੋ, ਬੈਠੋ ਦਮ ਦਮ ਪੁੱਤ, ਠੰਡ ਹੋ ਗਈ ਬਹੁਤ ਜ਼ਿਆਦਾ ਹੁਣ। ਲੋ ਵੀ ਗੱਡੀ 'ਚ ਬੈਠ ਗਏ ਆਪਾਂ ਤੇ ਹੁਣ ਚੱਲੀਏ ਸਿੱਧਾ ਘਰੇ। ਬੱਚੇ ਵੀ ਬੈਠ ਕੇ, ਸੀਟਾਂ ਚ ਲਾਤੀਆਂ ਨੇ, ਪੱਕੇ ਲੋਕ ਲਾਤੇ ਇਹਨਾਂ ਦੇ, ਪੱਕੇ ਲੋਕ।
ਅਸੀਂ ਘਰੇ ਆ ਗਏ ਤੇ ਜੋਬਨ ਸੁੱਤਾ ਪਿਆ।
ਸੋ ਪਹਿਲਾਂ ਤੁਸੀਂ ਉੱਥੇ ਬਜਰੀ ਚੱਕ ਚੱਕ ਕਾਹਤੇ ਪਾਈ ਤੀ? ਹੈਂ?
ਕਿਉਂਕਿ ਉਹਨੇ ਖੇਡਣਾ ਹੈ।
ਉਹ ਬਜਰੀ ਨਹੀਂ ਖਾ ਬੱਤਕਾਂ ਨੂੰ ਬਈ ਇਹਨਾਂ ਨੇ ਬਜਰੀ ਪਾਈ ਕੁਛ ਉੱਥੇ, ਬਜਰੀ ਖਾਂਦੇ ਨਹੀਂ ਪੁੱਤ ਉਹ ਉਹ ਬ੍ਰੈਡ ਖੇਡਣ ਵਾਸਤੇ ਜੇ ਖੇਡਦਾ ਤਾਂ
ਉਹ ਨਹੀਂ, ਖੇਡਣ ਵਾਸਤੇ, ਖੇਡਣ ਵਾਸਤੇ ਸਿੱਟੀ ਤੀ।
ਓਕੇ। ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ।
ਵੀ ਫਿਰ ਜਦ ਜਦ ਤੁਹਾਨੂੰ ਬਲੌਗ ਸੋਹਣਾ ਫਿਰ ਤੇ ਤੇ
ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ,
ਤੇ ਆ ਗਏ ਤਾਂ ਮੈਂ ਬੱਚਾ ਤੇ ਮੈਂ।
ਓਕੇ ਜੀ, ਬਾਏ ਬਾਏ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ।